The Punjab Talks T V channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਹ ਐਪੀਸੋਡ ਹੈ ਪੰਜਾਬੀਆਂ ਦੇ ਹਰਮਨ ਪਿਆਰੇ ਤਿਉਹਾਰ ਲੋਹੜੀ ਬਾਰੇ। ਭਾਰਤ ਦੇਸ਼, ਖਾਸ ਤੌਰ 'ਤੇ ਉੱਤਰੀ ਭਾਰਤ, ਮੇਲਿਆਂ ਮਸਾਵਿਆਂ ਦਾ, ਤਿਉਹਾਰਾਂ ਦਾ ਅਤੇ ਉਤਸਵਾਂ ਦਾ ਖਿੱਤਾ ਹੈ। ਖਾਸ ਤੌਰ 'ਤੇ ਪੰਜਾਬ। ਇੱਥੇ ਗਿੱਧੇ ਪੈਂਦੇ ਨੇ, ਧਮਾਲਾਂ ਪੈਂਦੀਆਂ ਨੇ, ਭੰਗੜੇ ਪੈਂਦੇ ਨੇ ਅਤੇ ਅਲਬੇਲੇ ਗੱਭਰੂ ਅਤੇ ਮੁਟਿਆਰਾਂ ਇਹਨਾਂ ਉਤਸਵਾਂ ਦੀ, ਇਹਨਾਂ ਮੇਲਿਆਂ ਦੀ, ਇਹਨਾਂ ਦਿਨਾਂ ਤਿਉਹਾਰਾਂ ਦੀ ਸ਼ਾਨ ਬਣਦੇ ਨੇ। ਅਤੇ ਨੀਂਗਰ ਕੁੜੀਆਂ ਬੜਾ ਪੁਰਾਣਾ ਲਫ਼ਜ਼ ਹੈ, ਯਾਨੀ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਉਹ ਵੀ ਸ਼ਾਮਲ ਹੁੰਦੇ ਆ। ਸਮਾਜ ਦੇ ਸਾਰੇ ਵਰਗ ਇਹਨਾਂ ਮੇਲਿਆਂ ਨੂੰ, ਇਹਨਾਂ ਤਿਉਹਾਰਾਂ ਨੂੰ, ਇਹਨਾਂ ਦਿਨਾਂ ਨੂੰ, ਉਤਸਵਾਂ ਨੂੰ ਮਿਲ ਕੇ ਮਨਾਉਂਦੇ ਨੇ। ਇਹਦੇ ਨਾਲ ਆਪਸੀ ਸਾਂਝ ਵੱਧਦੀ ਹੈ, ਆਪਸੀ ਏਕਾ ਵੱਧਦਾ, ਪਿਆਰ ਅਤੇ ਇਤਫਾਕ ਵੱਧਦਾ। ਮੈਂ ਗੱਲ ਅਣਵੰਡੇ ਪੰਜਾਬ ਤੋਂ ਹੀ ਸ਼ੁਰੂ ਕਰਦਾ ਹਾਂ। ਜਦੋਂ ਪੰਜਾਬ ਦੇ ਟੋਟੇ ਨਹੀਂ ਸੀ ਹੋਏ, ਹੁਣ ਤਾਂ ਕਈ ਟੋਟੇ ਹੋ ਗਏ। ਇੱਕ ਲਹਿੰਦਾ ਪੰਜਾਬ ਉੱਧਰ ਰਹਿ ਗਿਆ ਸਾਡਾ ਵੱਡਾ ਹਿੱਸਾ, ਇੱਕ ਇੱਧਰਲਾ ਪੰਜਾਬ, ਇਹਦੇ 'ਚੋਂ ਫਿਰ ਹਰਿਆਣਾ ਅਤੇ ਹਿਮਾਚਲ ਅੱਡ ਹੋ ਗਏ। ਮੈਂ ਯਕਸਾਂ ਪੰਜਾਬ ਦੀ ਗੱਲ ਕਰਦਾ ਹਾਂ, ਸਮੁੱਚਾ ਪੰਜਾਬ ਜਦੋਂ ਇੱਕ ਸੀ, ਇਕਜੁੱਟ ਸੀ, ਉਦੋਂ ਤੋਂ ਹੀ ਪੰਜਾਬੀ ਕਿਉਂਕਿ ਖੁੱਲ੍ਹ ਖੁਲਾਸੇ ਵਾਲੇ ਸੁਭਾਅ ਵਾਲੇ ਨੇ, ਵਿਸ਼ਾਲ ਹਿਰਦੇ ਵਾਲੇ ਨੇ ਅਤੇ ਸਦੀਆਂ ਤੋਂ ਇਹਨਾਂ ਦੀ ਏਕਤਾ ਰਹੀ ਹੈ, ਜਿੰਨਾ ਚਿਰ ਕਿ ਸ਼ਰਾਰਤੀ ਲੋਕਾਂ ਨੇ ਇਸ ਏਕਤਾ ਨੂੰ ਭੰਗ ਨਹੀਂ ਕੀਤਾ। ਉੱਠਣਾ ਬੈਠਣਾ, ਦੁੱਖ ਸੁੱਖ ਸ਼ਰੀਕ ਹੋਣਾ, ਇੱਕ ਦੂਜੇ ਦੀ ਮਦਦ ਕਰਨੀ, ਰਲ ਮਿਲ ਕੇ ਸਾਰਿਆਂ ਨੇ ਰਹਿਣਾ, ਇਹ ਪੰਜਾਬੀਆਂ ਦੇ ਖਾਸੇ ਰਹੇ ਨੇ, ਵਿਸ਼ੇਸ਼ਤਾ ਰਹੀ ਹੈ। ਅਤੇ ਇਹ ਜਿਹੜਾ ਤਿਉਹਾਰ ਹੈ ਲੋਹੜੀ ਦਾ, ਇਹ ਪੰਜਾਬ ਦਾ ਬਹੁਤ ਪੁਰਾਤਨ ਤਿਉਹਾਰ ਹੈ ਔਰ ਇਹਨੂੰ ਉੱਧਰਲੇ ਪੰਜਾਬ ਵਿੱਚ ਵੀ ਮਨਾਇਆ ਜਾਂਦਾ ਅਤੇ ਇੱਧਰ ਇਸ ਪੰਜਾਬ ਵਿੱਚ, ਅਤੇ ਜਿਹਦੇ ਹੁਣ ਦੋ ਹਿੱਸੇ ਮੈਂ ਕਿਹਾ ਸੀ ਅਲੱਗਾ ਹੋ ਗਏ, ਹਰਿਆਣਾ ਅਤੇ ਹਿਮਾਚਲ ਪ੍ਰਦੇਸ਼, ਹੈ ਤਾਂ ਪੰਜਾਬ ਹੀ ਨਾ, ਪੰਜਾਬ ਦਾ ਹੀ ਹਿੱਸਾ ਰਿਹਾ। ਉੱਥੇ ਵੀ ਯਾਨੀ ਮੌਜੂਦਾ ਪੰਜਾਬ ਇੱਧਰਲਾ ਅਤੇ ਹਰਿਆਣਾ, ਹਿਮਾਚਲ ਪ੍ਰਦੇਸ਼, ਰਾਜਸਥਾਨ, delhi, ਇਹ ਉੱਤਰੀ ਭਾਰਤ ਦਾ ਵੱਡਾ ਹਿੱਸਾ ਜਿਹੜਾ, ਉੱਥੇ ਇਹ ਲੋਹੜੀ ਦਾ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਜਨਵਰੀ ਦੇ ਮਹੀਨੇ ਵਿੱਚ। ਇਹਦੀਆਂ ਪੱਕੀਆਂ ਤਾਰੀਖਾਂ ਹੁੰਦੀਆਂ ਨੇ ਬਾਰਾਂ ਤੇਰਾਂ ਜਨਵਰੀ ਦੇ ਆਸ-ਪਾਸ। ਇਸ ਸਾਲ ਤੇਰਾਂ ਤਰੀਕ ਨੂੰ ਇਹ ਤਿਉਹਾਰ ਅੱਜ ਮਨਾਇਆ ਜਾ ਰਿਹਾ, ਬੜੇ ਜ਼ੌਕ ਸ਼ੌਕ ਨਾਲ ਅਤੇ ਬੜੇ ਉਮਾਹ ਅਤੇ ਉਤਸ਼ਾਹ ਨਾਲ, ਕਿਉਂਕਿ ਹੈ ਹੀ ਇਹ ਬੜਾ ਉਮਾਹ ਅਤੇ ਉਤਸ਼ਾਹ ਵਾਲਾ ਤਿਉਹਾਰ। ਸਭ ਤੋਂ ਪਹਿਲਾਂ ਮੈਂ ਇਹਦੀ ਵਿਆਖਿਆ ਕਰਾਂ ਕਿ ਲੋਹੜੀ ਲਫ਼ਜ਼ ਕਿੱਥੋਂ ਬਣਿਆ। ਵਿਦਵਾਨ ਖੋਜ ਕਰਦੇ ਨੇ, ਖੋਜਕਰਤਾ ਵਿਦਵਾਨ ਲੋਕ ਸਿਆਣੇ ਦਾਨੇ ਇਹ ਦੱਸਦੇ ਨੇ ਇਤਿਹਾਸ ਦੀ ਖੋਜ ਕਰਕੇ ਕਿ ਜਿਹੜਾ ਲੋਹੜੀ ਸ਼ਬਦ ਹੈ ਇਹ ਲੋਹ ਤੋਂ ਬਣਿਆ ਹੈ। ਲੋਹ ਦਾ ਮਤਲਬ ਹੁੰਦਾ ਇੱਕ ਪੁਰਾਣਾ ਤਵਾ ਜਾਂ ਲੋਹੇ ਦੀ ਬਣੀ ਧਾਤੂ ਜਿਹਦੇ 'ਤੇ ਕੋਈ ਚੀਜ਼ ਗਰਮ ਹੁੰਦੀ ਹੈ। ਪੁਰਾਣੀਆਂ ਬੀਬੀਆਂ ਲੋਹਾਂ ਦੇ ਉੱਤੇ ਫੁਲਕੇ ਵੇਲ ਕੇ ਸੁੱਟਦੀਆਂ ਸਨ ਅਤੇ ਪ੍ਰਸ਼ਾਦਾ ਪੱਕਦਾ ਸੀ। ਮੈਂ ਉਹ ਮੰਜ਼ਰ ਅੱਖਾਂ ਨਾਲ ਵੇਖਿਆ। ਹੁਣ ਵੀ ਜਿਹੜੇ ਲੋਕ ਪੁਰਾਣੀ ਰਹਿਤਲ ਬਹਿਤਲ ਨੂੰ ਕਾਇਮ ਰੱਖ ਰਹੇ ਨੇ, ਉਹਨਾਂ ਕੋਲ ਲੋਹਾਂ ਹੈਗੀਆਂ ਨੇ। ਵੱਡੀਆਂ ਲੋਹਾਂ ਲੰਗਰਾਂ 'ਚ ਹੁੰਦੀਆਂ ਸੀ, ਛੋਟੀਆਂ ਲੋਹਾਂ ਘਰਾਂ 'ਚ ਹੁੰਦੀਆਂ ਸੀ। ਇੱਕ ਛੋਟਾ ਚੁੱਲ੍ਹਾ ਹੁੰਦਾ ਸੀ, ਇੱਕ ਵੱਡਾ ਚੁੱਲ੍ਹਾ ਹੁੰਦਾ ਸੀ। ਤੋ ਉਹ ਨਿੱਘ ਲੈਣ ਲਈ ਵੀ, ਯਾਨੀ ਇਸ ਦਾ ਮਤਲਬ ਇਹ ਹੋਇਆ ਕਿ ਜਿਹੜੀ ਚੀਜ਼ ਠੰਡ ਨੂੰ ਦੂਰ ਕਰਦੀ ਹੈ, ਠੰਡ ਨੂੰ ਭਜਾਉਂਦੀ ਹੈ ਅਤੇ ਠੰਡ ਤੋਂ ਰਾਹਤ ਦਵਾਉਂਦੀ ਹੈ, ਉਹ ਲੋਹ। ਲੋਹ ਤੋਂ ਬਣਿਆ ਫਿਰ ਲੋਹੜੀ, ਇਸ ਤਰ੍ਹਾਂ ਇਹ ਲਫ਼ਜ਼ ਹੋਂਦ ਵਿੱਚ ਆਇਆ। ਹੁਣ ਅੱਗੇ ਚੱਲੀਏ ਕਿ ਇਹ ਤਿਉਹਾਰ ਮਨਾਉਣਾ ਸ਼ੁਰੂ ਕਦੋਂ ਹੋਇਆ। ਦੇਖੋ, ਇਹ ਪਿਓਰਲੀ ਸੱਭਿਆਚਾਰਕ ਤਿਉਹਾਰਾਂ ਦੀ ਵੰਨਗੀ ਵਿੱਚ ਆਉਂਦਾ ਹੈ ਲੋਹੜੀ ਦਾ ਤਿਉਹਾਰ। ਅਤੇ ਜਦੋਂ ਇਤਿਹਾਸਕਾਰਾਂ ਦੀ ਰਾਏ ਲਈਏ ਜਾਂ ਉਹਨਾਂ ਦੀਆਂ ਲਿਖਤਾਂ ਪੜ੍ਹੀਏ ਤਾਂ ਸਾਰੇ ਇੱਕ ਮਤ ਨੇ ਕਿ ਜਿਹੜਾ ਅਕਬਰ ਬਾਦਸ਼ਾਹ ਸੀ, ਅਕਬਰ ਦਾ ਗ੍ਰੇਟ, ਉਹ ਸੁਲ੍ਹਾਕੁਲ ਬਾਦਸ਼ਾਹ ਸੀ। ਉਹਦਾ ਰਾਜ ਬੜਾ ਵਧੀਆ ਸੀ, ਪਰ ਏਡੇ ਵੱਡੇ ਹਿੰਦੁਸਤਾਨ 'ਤੇ, ਭਾਰਤ ਦੇ ਉੱਤੇ ਰਾਜ ਕਰਨਾ, delhi ਬੈਠ ਕੇ ਸਾਰੀਆਂ ਗੱਲਾਂ ਕਈ ਵਾਰੀ ਦਰੁਸਤ ਨਹੀਂ ਹੁੰਦੀਆਂ, ਕਮਿਊਨੀਕੇਸ਼ਨ ਗੈਪ ਹੁੰਦਾ ਹੈ। ਉਹਨਾਂ ਕਰਕੇ ਜਿਹੜੇ ਕਈ ਅਹਿਲਕਾਰ ਸਨ ਉਹ ਮਨਾਹੀਆਂ ਕਰਦੇ ਸਨ। ਅਤੇ ਪੰਜਾਬ ਦੇ ਉਸ ਇਲਾਕੇ ਵਿੱਚ ਜਿੱਥੇ ਦੁੱਲਾ ਅਤੇ ਉਹਦਾ ਪਰਿਵਾਰ ਰਹਿੰਦਾ ਸੀ, ਜਾਂ ਹੋਰਨਾਂ ਇਲਾਕਿਆਂ ਵਿੱਚ ਵੀ ਦੁੱਲਾ ਜਿਹੜਾ ਸੀ, ਇਹ ਦੁੱਲੇ ਨਾਲ ਜੁੜਦੀ ਦੁੱਲਾ ਭੱਟੀ, ਇਹ ਉਹ ਭੱਟੀ ਰਾਜਪੂਤ ਸੀ, ਉਹ ਮਹਾਨ ਸੂਰਮਾ ਸੀ ਔਰ ਉਹਦੀ ਮਾਂ ਦਾ ਨਾਂ ਸੀ ਮਾਂ ਲੱਧੀ। ਉਹਨੇ ਸੂਰਮਾ ਪੁੱਤ ਜਣਿਆ ਸੀ, ਬੜਾ ਗੈਰਤਮੰਦ, ਬੜੇ ਤਕੜੇ ਜੁੱਸੇ ਵਾਲਾ ਔਰ ਬਹੁਤ ਹੁੰਦੜਹੇਰ ਸੀ, ਦਲੇਰ ਸੀ, ਘੋੜੀ ਰੱਖਦਾ ਸੀ, ਹਥਿਆਰ ਰੱਖਦਾ ਸੀ, ਪਰ ਕਿਸੇ ਦੇ ਗਲ ਨਹੀਂ ਸੀ ਪੈਂਦਾ। ਉਹ ਗਰੀਬਾਂ ਦਾ ਮਦਦਗਾਰ ਸੀ, ਗਰੀਬਾਂ ਦੀ ਮਦਦ ਕਰਦਾ ਸੀ। ਸ਼ਾਹੂਕਾਰ ਜਿਹੜੇ ਤੰਗ ਕਰਦੇ ਸਨ, ਉਹਨਾਂ ਨੂੰ ਕਹਿੰਦਾ ਸੀ ਇਹਨਾਂ ਦੇ ਕਰਜ਼ੇ ਮਾਫ ਕਰੋ, ਛੱਡੋ, ਉਹ ਛੱਡ ਦਿੰਦੇ ਸਨ। ਇਸ ਤਰ੍ਹਾਂ ਦੇ ਕੰਮ ਕਰਦਾ ਉਹ ਬਹੁਤ ਲੋਕਪ੍ਰਿਯ ਹੋ ਗਿਆ, ਲੋਕਾਂ ਵਿੱਚ ਹਰਮਨ ਪਿਆਰਾ ਹੋ ਗਿਆ। ਉਹਦੀ ਹਰਮਨ ਪਿਆਰਤਾ ਤੋਂ ਖਿਝਣ ਵਾਲੇ ਲੋਕਾਂ ਨੇ, ਜਿਹੜੇ ਲੋਕਾਂ ਨੂੰ ਲੁੱਟਦੇ ਸਨ, ਜਨਤਾ ਨੂੰ, ਸਰਕਾਰੀ ਅਹਿਲਕਾਰ ਜਾਂ ਹੋਰ ਸਫੈਦਪੋਸ਼ ਅਤੇ ਹੋਰ ਇਸ ਤਰ੍ਹਾਂ ਦੇ ਚੌ ਚੌਧਰੀ, ਘੜੰਮ ਚੌਧਰੀ ਜਾਂ ਪੁੱਠੀ ਸੋਚ ਵਾਲੇ ਜਾਂ ਲੋਕਾਂ ਨੂੰ ਤੰਗ ਕਰਕੇ ਉਹਨਾਂ ਤੋਂ ਪੈਸੇ ਵਸੂਲਣ ਵਾਲੇ ਲੋਕ, ਉਹ ਨਾ ਸਿਰਫ ਆਰਥਿਕ ਪੱਖੋਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਸਨ, ਉਹ ਜਿਨਸੀ ਸ਼ੋਸ਼ਣ ਵੀ ਕਰਦੇ ਸਨ। ਕਿਸ ਤਰ੍ਹਾਂ ਦਾ ਜੀ? ਸੁੰਦਰ ਸੁੰਦਰ ਲੜਕੀਆਂ ਨੂੰ ਚੁੱਕ ਕੇ ਲੈ ਜਾਣਾ ਅਤੇ ਉਹਨਾਂ ਨੂੰ ਵੇਚ ਦੇਣਾ, ਬਰਦਾ ਫਰੋਸ਼ੀ ਕਹਿੰਦੇ ਆ ਇਹਨੂੰ ਉਰਦੂ ਵਿੱਚ। ਅਤੇ ਧੀਆਂ ਦੀ ਕੋਈ ਪੁਕਾਰ ਨਹੀਂ ਸੀ ਸੁਣਦਾ, ਮਾਪੇ ਬੇਬਸ ਹੁੰਦੇ ਸਨ ਕਿਉਂਕਿ ਹਥਿਆਰਬੰਦ ਟੋਲੇ ਆਉਂਦੇ ਸਨ। ਦੁੱਲੇ ਨੇ ਆਪ ਬੜਾ ਦਲੇਰ ਸੀ, ਆਪਣੇ ਕੁਝ ਸਾਥੀ ਇਕੱਤਰ ਕੀਤੇ, ਇੱਕ ਆਪਣਾ ਜਥਾ ਬਣਾਇਆ, ਮੈਂ ਜਥਾ ਹੀ ਕਹੂੰਗਾ, ਆਪਣਾ ਇੱਕ ਬ੍ਰਿਗੇਡ ਬਣਾਇਆ ਕਹਿ ਲਓ, ਅਤੇ ਇਹ ਸਾਰਿਆਂ ਨੂੰ ਸਹੁੰ ਚੁਕਾਈ ਕਿ ਆਪਾਂ ਸਾਰਿਆਂ ਨੇ ਗਊ ਗਰੀਬ ਦੀ ਰੱਖਿਆ ਕਰਨੀ ਹੈ, ਜਿਹੜੀ ਕੁੜੀਆਂ ਚਿੜੀਆਂ ਧੀਆਂ ਭੈਣਾਂ ਨੇ ਸਾਡੀਆਂ, ਸਾਡੀ ਇੱਜ਼ਤ ਪੱਤ ਨੇ ਇਹ, ਅਸੀਂ ਕਿਸੇ ਨੂੰ ਇਹ ਇਜਾਜ਼ਤ ਨਹੀਂ ਦੇ ਸਕਦੇ ਕਿ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕਰੇ ਜਾਂ ਉਹਨਾਂ ਦੀ ਬੇਹੁਰਮਤੀ ਕਰੇ ਜਾਂ ਉਹਨਾਂ ਨੂੰ ਵੇਚਿਆ ਜਾਵੇ, ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨੇ ਸਹੁੰ ਖਾ ਲਈ ਉਸ ਦਿਨ, ਪ੍ਰਤਿੱਗਿਆ ਕੀਤੀ ਆਪਣੀ ਮਾਂ ਦੇ ਸਾਹਮਣੇ ਕਿ ਮਾਂ ਮੈਨੂੰ ਤੇਰੇ ਦੁੱਧ ਦੀ ਕਸਮ ਹੈ, ਮੈਂ ਜੇ ਤੇਰਾ ਦੁੱਧ ਚੁੰਘਿਆ ਤੇ ਮੈਂ ਇਹਨਾਂ ਧੀਆਂ ਭੈਣਾਂ ਦੀ ਰੱਖਿਆ ਕਰੂੰਗਾ ਅਤੇ ਮੈਂ ਇਹ ਜਿਹੜੇ ਹੋਰ ਵੀ ਲੁੱਟ ਖਸੁੱਟ ਕਰਦੇ ਨੇ ਇਹਨੂੰ ਵੀ ਮੈਂ ਬੰਦ ਕਰੂੰਗਾ। ਕਿ ਮਾਂ ਦੀ ਅਸੀਸ ਸੀ। ਲਓ ਜੀ, ਦੁੱਲਾ ਭੱਟੀ ਨੇ ਫਿਰ ਆਪਣਾ ਕਾਰਜ ਸ਼ੁਰੂ ਕਰ ਦਿੱਤਾ ਔਰ ਉਸ ਕਾਰਜ ਵਿੱਚ ਬਹੁਤ ਹੱਦ ਤੱਕ ਉਹ ਸਫਲ ਹੋਇਆ। ਅਨੇਕਾਂ ਲੋਕਾਂ ਦੀਆਂ ਉਹਨੂੰ ਜਿਹੜੀਆਂ ਸੀ ਅਸੀਸਾਂ ਮਿਲਣ ਲੱਗੀਆਂ, ਇੱਕ ਕਿਸਮ ਦਾ ਲੋਕ ਨਾਇਕ ਬਣ ਗਿਆ। ਅਤੇ ਜਿਹੜੇ ਦੁਸ਼ਮਣ ਬਾਤ ਕਰੇ ਅਣਹੋਈ, ਬਜਾਏ ਇਸ ਗੱਲ ਦੇ ਕਿ ਉਹਦੀ ਇਸ ਉੱਚਤਾ ਨੂੰ, ਕੈਰੈਕਟਰ ਦੀ ਬੁਲੰਦੀ ਨੂੰ ਚੰਗੇ ਲਫ਼ਜ਼ਾਂ ਵਿੱਚ ਅਕਬਰ ਕੋਲ ਬਿਆਨ ਕੀਤਾ ਜਾਂਦਾ, ਲੂਤੀਆਂ ਲਾ ਲਾ ਕੇ ਉਹਦੇ ਖਿਲਾਫ ਜੀ ਉਹ ਤਾਂ ਅਮਨ ਕਾਨੂੰਨ ਲਈ ਖਤਰਾ ਹੈ, ਉਹ ਸਰਕਾਰੀ ਅਹਿਕਾਮਾਤ ਨੂੰ, ਹੁਕਮਾਂ ਨੂੰ ਮੰਨਦਾ ਨਹੀਂ, ਧੱਜੀਆਂ ਉਡਾਉਂਦਾ, ਉਹਨੇ ਆਪਣਾ ਗਰੋਹ ਬਣਾਇਆ ਹੋਇਆ, ਸੂਬਾ ਪੰਜਾਬ ਦੇ ਉਸ ਇਲਾਕੇ ਦਾ ਜਿਹੜਾ ਨਿਜ਼ਾਮ ਆ ਉਹਨੂੰ ਖਤਰਾ ਹੈ ਉਹਦੇ ਤੋਂ, ਕਿ ਜੇ ਕੁਝ ਕੀਤਾ ਨਾ ਗਿਆ ਤਾਂ ਇਹ ਹੋਰ ਨਾ ਸਰਕਾਰ ਲਈ ਮੁਸੀਬਤ ਖੜ੍ਹੀ ਕਰ ਦੇਵੇ ਸੂਬਾ ਪੰਜਾਬ ਲਈ। ਇਸ ਤਰ੍ਹਾਂ ਅਕਬਰ ਦੇ ਕੰਨ ਭਰੇ ਗਏ ਕਿ ਅਕਬਰ ਨੇ ਆਖਰ ਤਾਂ ਲੋਕਲ ਜਿਹੜੇ ਸੀ ਉੱਥੋਂ ਦੇ ਪ੍ਰਬੰਧਕ, ਇੰਤਜ਼ਾਮਾਤ ਕਰਨ ਵਾਲੇ, ਅਮਨ ਕਾਨੂੰਨ ਕਾਇਮ ਰੱਖਣ ਵਾਲੇ ਆਪਣੇ ਅਹਿਲਕਾਰ, ਉਹਨਾਂ ਨੂੰ ਕਹਿਣਾ ਸੀ ਕਿ ਇਹ ਦੇਖੋ ਔਰ ਇਹ 'ਤੇ ਆਪ ਤਾਂ ਉਹਨੇ ਆਉਣਾ ਨਹੀਂ ਸੀ, ਉਹ ਪਹਿਲਾਂ ਹੀ ਉਹਦੇ ਖਿਲਾਫ ਸਨ। ਉਹਨਾਂ ਨੇ ਫਿਰ ਅੱਖਾਂ 'ਚ ਰੜਕਦਾ ਸੀ ਦੁੱਲਾ ਭੱਟੀ, ਉਹਨਾਂ ਨੇ ਬਹੁਤ ਵਾਰ ਕੋਸ਼ਿਸ਼ ਕੀਤੀ ਪਰ ਦੁੱਲਾ ਉਹਨਾਂ ਦੇ ਹੱਥ ਨਹੀਂ ਆਇਆ। ਹਰ ਵਾਰ ਬਚ ਜਾਂਦਾ ਰਿਹਾ ਉਹ ਅਤੇ ਉਹਦੇ ਸਾਥੀ ਆਪਣਾ ਕਾਰਜ ਕਰਦੇ, ਲੋਕਾਂ ਤੋਂ ਅਸੀਸਾਂ ਲੈਂਦੇ ਅਤੇ ਹਰਨ ਹੋ ਜਾਂਦੇ। ਫਿਰ ਉਹਨਾਂ ਨੇ ਇੱਕ ਚਾਲ ਚੱਲੀ, ਉਹਨਾਂ ਨੇ ਦੁੱਲੇ ਦੀ ਮਾਂ ਲੱਧੀ ਨੂੰ ਗ੍ਰਿਫਤਾਰ ਕਰ ਲਿਆ, ਮੁਸ਼ਕਾਂ ਬੰਨ੍ਹ ਲਈਆਂ। ਅਤੇ ਜਦੋਂ ਪਤਾ ਲੱਗਾ ਦੁੱਲੇ ਨੂੰ ਤੇ ਉਹ ਆਪਣੀ ਮਾਂ ਨੂੰ ਮਿਲਣ ਗਿਆ ਅਤੇ ਉੱਥੇ ਫਿਰ ਕਹਿੰਦੇ ਨੇ ਕਿ ਦੁੱਲੇ ਨੇ ਕਿਹਾ ਕਿ ਮੇਰੀ ਮਾਂ ਨੂੰ ਛੱਡੋ। ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਛੱਡਦੇ, ਤੂੰ ਸਰੈਂਡਰ ਕਰ। ਉਹਨੇ ਕਿਹਾ ਮੈਂ ਸਰੈਂਡਰ ਨਹੀਂ ਕਰਨਾ, ਆਤਮ ਸਮਰਪਣ ਨਹੀਂ ਕਰਨਾ। ਉੱਥੇ ਫਿਰ ਦੁੱਲੇ ਦੀ ਝੜਪ ਹੁੰਦੀ ਹੈ, ਦੁੱਲੇ ਅਤੇ ਉਹਦੇ ਸਾਥੀਆਂ ਦੀ, ਮੁਗਲ ਜਿਹੜੇ ਕਰਿੰਦੇ ਸਨ, ਫੌਜਾਂ ਦੇ ਸਿਪਾਹੀ ਸਨ। ਇੱਕ ਪਾਸੇ ਦੁੱਲੇ ਦੇ ਯੋਧੇ ਸੱਚੇ ਸੁੱਚੇ ਸੂਰਮੇ ਜਿਵੇਂ ਹੋਏ ਨਾ, ਇਹ ਇਹ ਦੋ ਗਰੁੱਪ ਨੇ, ਇੱਕ ਜੈਮਲ ਅਤੇ ਫੱਤਾ ਰਾਜਸਥਾਨ ਵਿੱਚ ਹੋਏ ਨੇ, ਉਹਨਾਂ ਨੇ ਵੀ ਅਕਬਰ ਦੇ ਸਮੇਂ ਹੋਇਆ ਸਮਕਾਲੀ, ਉਹਨਾਂ ਨੇ ਵੀ ਈਨ ਨਹੀਂ ਮੰਨੀ। ਉਹਨਾਂ ਨੇ ਇਹ ਕਿਹਾ ਸੀ, ਸੈ ਮਣਾ ਦੁੱਧ ਨੂੰ ਸਰਸਾਈ ਖੱਟਾ, ਸੌ ਮਣ ਦੁੱਧ ਹੋਵੇ ਨਾ, ਇੱਕ ਸਰਸਾਈ ਜਿੰਨਾ ਉਹਨੂੰ ਜਾਗ ਲਾ ਦਿਓ ਤੇ ਉਹ ਉਹ ਫਟ ਜਾਂਦਾ। ਸੈ ਮਣਾ ਦੁੱਧ ਨੂੰ ਸਰਸਾਈ ਖੱਟਾ, ਅਕਬਰਾ ਤੇਰੀ ਫੌਜ ਨੂੰ ਜੈਮਲ ਤੇ ਫੱਤਾ। ਉਹਨਾਂ ਨੇ ਚਨੇ ਚਬਾਤੇ ਸੀ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਅਮਰ ਹੋ ਗਏ। ਇਸੇ ਤਰ੍ਹਾਂ ਦਾ ਲੋਕ ਨਾਇਕ ਸੀ ਪੰਜਾਬ ਦਾ ਸਪੂਤ ਦੁੱਲਾ ਭੱਟੀ। ਦੁੱਲੇ ਭੱਟੀ ਨੇ ਫਿਰ ਜੰਗ ਲੜੀ ਔਰ ਉਹ ਜੰਗ ਵਿੱਚ ਸ਼ਹੀਦ ਹੋ ਗਿਆ।
ਅਤੇ ਪੰਜਾਬੀਆਂ ਦੇ ਦਿਲਾਂ ਵਿੱਚ ਹਮੇਸ਼ਾ ਲਈ ਉਹਦੀ ਥਾਂ ਬਣ ਗਈ, ਮੁਸਤਕਿਲ ਅਮਰ ਹੋ ਗਿਆ। ਦੁੱਲੇ ਭੱਟੀ ਦੀ ਗਾਥਾ ਅੱਜ ਵੀ ਗਾਈ ਜਾਂਦੀ ਹੈ ਲੋਕ ਗੀਤਾਂ ਵਿੱਚ ਜਦੋਂ ਲੋਹੜੀ ਮੰਗਣ ਜਾਂਦੇ ਆ। ਲੋਹੜੀ ਉਹਦੀ ਯਾਦ ਵਿੱਚ, ਉਹਦੀ ਯਾਦ ਨੂੰ ਸਮਰਪਿਤ ਹੈ। ਇੱਕ ਰਬੀ ਦੀ ਫਸਲ ਜਿਹੜੀ ਹੈ ਕਿਸਾਨਾਂ ਨਾਲ ਵੀ ਸੰਬੰਧਿਤ ਹੈ। ਰਬੀ ਦੀ ਫਸਲ ਜਿਹੜੀ ਹੈ ਉਹ ਪੱਕਦੀ ਹੈ ਅਤੇ ਉਹ ਫਿਰ ਕਿਸਾਨ ਦੇਖ ਕੇ ਖੁਸ਼ ਹੁੰਦਾ ਕਿ ਕਣਕ ਮੌਲੀ, ਫਸਲ ਮੌਲੀ ਹੈ, ਫਸਲਾਂ ਮੌਲੀਆਂ ਨੇ, ਅਤੇ ਕਿਉਂਕਿ ਦਾਰੋਮਦਾਰ ਹੀ ਕਿਸਾਨੀ ਦਾ ਫਸਲਬਾੜੀ 'ਤੇ ਹੁੰਦਾ। ਅਤੇ ਇਸੇ ਕਰਕੇ ਇੱਕ ਕਹਾਵਤ ਬਣੀ ਹੋਈ ਕਿ ਕੀਤੀਆਂ ਦੁੱਲੇ ਦੀਆਂ ਪੇਸ਼ ਲੱਧੀ ਦੀਆਂ ਆਈਆਂ। ਲੱਧੀ ਨੂੰ ਉਹ ਉਹਦੀ ਮਾਤਾ ਨੂੰ ਬੰਨ੍ਹ ਕੇ ਲੈ ਗਏ, ਉਹਦੇ ਕਰਕੇ ਦੁੱਲੇ ਨੂੰ ਉਹਨੂੰ ਛਡਾਉਣ ਲਈ ਜਾਣਾ ਪਿਆ ਅਤੇ ਇਹ ਸਾਰਾ ਸਾਕਾ ਵਰਤਿਆ। ਪੰਜਾਬ ਦੇ ਇਤਿਹਾਸ ਦਾ ਇੱਕ ਖੂਨੀ ਸਾਕਾ ਹੈ, ਪਰ ਮਾਣ ਮੱਤਾ ਇਤਿਹਾਸ ਹੈ ਪੰਜਾਬ ਦੀ ਜਿਹੜੀ ਲੋਕ ਜੀਵਨ ਸ਼ੈਲੀ ਹੈ ਉਹਦਾ। ਹੁਣ ਦੁੱਲੇ ਨੂੰ ਲੋਕ ਯਾਦ ਕਰਦੇ ਨੇ ਕਿਵੇਂ? ਮੈਂ ਦੱਸਾਂ ਕਿ ਲੋਹੜੀ ਪੁਰਾਤਨ ਸਮੇਂ ਤੋਂ ਅਸੀਂ ਅਸੀਂ ਵੀ ਬਚਪਨ ਹੰਢਾਇਆ ਹੈ, ਅਸੀਂ ਆਪ ਲੋਹੜੀ ਮੰਗਦੇ ਰਹੇ ਹਾਂ। ਲੋਹੜੀ ਨੂੰ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ, ਬਹੁਤ ਸਾਫ਼ ਸੁਥਰੇ ਤਰੀਕੇ ਨਾਲ। ਅੱਗੇ ਤਾਂ ਇਹ ਹੁੰਦਾ ਸੀ ਕਿ ਤਕਰੀਬਨ ਪੰਦਰਾਂ ਵੀਹ ਦਿਨ, ਪੱਚੀ ਦਿਨ ਪਹਿਲਾਂ ਹੀ ਛੋਟੇ ਛੋਟੇ ਬਾਲਾਂ ਦੀਆਂ ਟੋਲੀਆਂ, ਮੁੰਡਿਆਂ ਦੀਆਂ ਜੁਦੀਆਂ, ਕੁੜੀਆਂ ਦੀਆਂ ਜੁਦੀਆਂ, ਇਹ ਲੋਹੜੀ ਮੰਗਦੀਆਂ ਸਨ। ਉਹਨਾਂ ਨੂੰ ਕੋਈ ਪੈਸੇ ਦਾ ਲਾਲਚ ਨਹੀਂ ਸੀ ਹੁੰਦਾ। ਕੁਝ ਲੋਕ ਪੈਸਾ ਟਕਾ ਵੀ ਦੇ ਦਿੰਦੇ ਸਨ ਅਤੇ ਇੱਕ ਉਹਨਾਂ ਦਾ ਜਥੇਦਾਰ ਹੁੰਦਾ ਸੀ ਜਿਹੜਾ ਮੁਖੀਆ, ਉਹ ਆਪਣੇ ਕੋਲ ਸਾਂਭ ਕੇ ਰੱਖੀ ਜਾਂਦਾ ਸੀ। ਅਖੀਰ 'ਤੇ ਫਿਰ ਜਿੱਦਣ ਲੋਹੜੀ ਹੁੰਦੀ ਸੀ ਉਹ ਪੈਸੇ ਵੰਡ ਲੈਂਦੇ ਸਨ ਆਪਸ ਵਿੱਚ ਹੀ ਬਰਾਬਰ ਦੇ। ਜਿਹੜੀਆਂ ਕੁੜੀਆਂ ਸਨ ਉਹ ਆਪਣਾ। ਅਤੇ ਲੋਹੜੀ ਮੰਗਣ ਲਈ ਕੋਈ ਪੈਸੇ ਦੀ ਮੰਗ ਨਹੀਂ ਸੀ ਕਰਦੇ। ਜੇ ਕਿਸੇ ਨੇ ਬੱਕਰੀਆਂ ਦੇ ਤੀਆਂ, ਬੱਕਰੀਆਂ ਕਿਹੜੀਆਂ ਨੇ? ਆਹ ਜਿਹੜੀ ਮੱਕੀ ਹੁੰਦੀ ਹੈ ਉਬਾਲੀ ਹੋਈ, ਨਾਲ ਥੋੜ੍ਹਾ ਜਿਹਾ ਲੂਣ ਲਾਇਆ, ਉਹ ਦੇ ਦੇਣਾ, ਉਹ ਖਾ ਲੈਣ, ਖਾ ਕੇ ਖੁਸ਼ ਹੋ ਜਾਣਾ। ਪਾਥੀਆਂ ਦੇ ਦੇਣੀਆਂ ਜਿਹਦੇ ਨਾਲ ਕਿ ਧੂਣੀ ਬਾਲਦੇ ਸੀ, ਉਹ ਲੈ ਲੈਣੀਆਂ, ਲੱਕੜਾਂ ਦੇ ਦੇਣੀਆਂ, ਹੋਰ ਇਸ ਤਰ੍ਹਾਂ ਦਾਣੇ ਦੇ ਦੇਣੇ, ਉਹ ਇਕੱਠ ਇਕੱਤਰ ਕਰੀ ਜਾਣੇ, ਉਹ ਫਿਰ ਜਾ ਕੇ ਹਡਵਾਣੀਏ ਨੂੰ ਵੇਚ ਦੇਣੇ, ਉਹਦੇ ਵੀ ਪੈਸੇ ਲੈ ਲੈਣੇ। ਹੋਰ ਜੋ ਕੋਈ ਖਾਣ ਵਾਲੀ ਚੀਜ਼ ਦੇਣੀ ਉਹ ਲੈ ਲੈਣੀ। ਇਨਸਿਸਟ ਨਹੀਂ ਸੀ ਕਰਦੇ। ਜਿਹੜੇ ਸਰਦੇ ਪੁੱਜਦੇ ਘਰਾਂ ਦੇ ਲੋਕ ਸੀ ਉਹ ਜ਼ਿਆਦਾ ਪੈਸੇ ਵੀ ਦੇ ਦਿੰਦੇ ਸਨ ਅਤੇ ਗੀਤ ਗਾਉਂਦੇ ਸੀ। ਗੀਤ ਕਿਹੜੇ ਗਾਉਂਦੇ ਸੀ? ਅੱਛਾ, ਫਿਰ ਜਿੱਦਣ ਲੋਹੜੀ ਹੁੰਦੀ ਸੀ ਉੱਦਣ ਵੱਡੀਆਂ ਕੁੜੀਆਂ ਜਿਹੜੀਆਂ ਭਰ ਜਵਾਨ ਕੁੜੀਆਂ ਸਨ, ਉਹਨਾਂ ਦੀ ਦੇਰ ਰਾਤ ਗਏ ਟੋਲੀ ਆਉਂਦੀ ਹੁੰਦੀ ਸੀ ਹਰ ਪਿੰਡ 'ਚ, ਉਹ ਫਿਰ ਕੁੜੀਆਂ ਗਾਉਂਦੀਆਂ ਸਨ ਬੜੇ ਮਧੁਰ ਗੀਤ। ਅਤੇ ਜਿਹੜੇ ਵੱਡੇ ਮੁੰਡੇ ਸਨ ਗੱਭਰੇਟੂ, ਉਹਨਾਂ ਦੀ ਵੱਖਰੀ ਟੋਲੀ ਆਉਂਦੀ ਹੁੰਦੀ ਸੀ। ਉਹ ਕਈ ਵਾਰੀ ਢੋਲਕੀ ਚਿਮਟਿਆਂ ਨਾਲ ਉਹਨਾਂ ਨੇ ਇੱਕ ਸ਼ਬਦ ਪੜ੍ਹਨਾ ਅਤੇ ਫਿਰ ਉਹਨਾਂ ਨੇ ਉਹ ਗੀਤ ਗਾਉਣੇ। ਅਤੇ ਸਾਡੇ ਪਿੰਡ ਇੱਕ ਸੋਹਣ ਸਿੰਘ ਸੀ ਪੰਛੀ, ਉਹ ਬਹੁਤ ਵਧੀਆ। ਇੱਕ ਵਾਰੀ ਉਹਨੇ ਲੋਹੜੀ ਵਾਲੀ ਰਾਤ, ਇੱਕ ਚਾਚਾ ਗੁਲਜ਼ਾਰਾ ਸਿੰਘ ਜੀ ਹੁੰਦੇ ਸੀ ਇੰਸਪੈਕਟਰ ਸਾਹਿਬ ਬੀ ਐਸ ਐਫ 'ਚ, ਉਹਨਾਂ ਦੇ ਘਰ ਉਹਨੇ ਗੀਤ ਗਾਇਆ ਅਤੇ ਸਾਰੀ ਕਿਹੜੀ ਅੱਖ ਸੀ ਜਿਹੜੀ ਰੋਈ ਨਹੀਂ। ਟਿਕੀ ਰਾਤ ਉਹਨੇ ਗਾਇਆ, ਬਹੁਤ ਸੁਰੀਲਾ ਸੀ। ਲੋਹੜੀ ਵਾਲੀ ਰਾਤੀਂ ਲੋਕੀ ਬਾਲਦੇ ਨੇ ਲੋਹੜੀਆਂ, ਸਾਡੀ ਕਾਹਦੀ ਲੋਹੜੀ ਅੱਖਾਂ ਸੱਜਣਾ ਨੇ ਮੋੜੀਆਂ। ਇਸ ਤਰ੍ਹਾਂ ਇਹ ਗਾਉਣ ਵਜਾਉਣ ਵੀ ਹੁੰਦਾ ਸੀ। ਸਾਡੇ ਪਿੰਡ ਦਾ ਬੈਂਡ ਬੜਾ ਮਸ਼ਹੂਰ ਸੀ। ਉਹ ਬੈਂਡ ਵਾਲੇ ਜਿਹੜੇ ਸੀ ਉਹ ਦੂਰ ਦੂਰ ਤੱਕ ਮਸ਼ਹੂਰ ਸੀ, ਢਿੱਲਵਾਂ ਦਾ ਬੈਂਡ। ਉਹ ਬੈਂਡ ਵਾਲੇ ਵੀ ਆਉਂਦੇ ਸਨ, ਉਹ ਆਪਣਾ ਲਾਗ ਲੈਂਦੇ ਸਨ। ਇਸ ਤਰ੍ਹਾਂ ਸਾਰਿਆਂ ਨੂੰ ਖੁਸ਼ ਕਰਕੇ ਫਿਰ ਧੂਣੀ ਬਾਲੀ ਜਾਂਦੀ ਸੀ। ਉਹ ਜਿਹੜਾ ਪਿੰਡ ਵਿੱਚ ਏਕਾ ਇੰਨਾ ਹੁੰਦਾ ਸੀ ਕਿ ਹੁਣ ਤਾਂ ਲੋਕਾਂ ਦਾ ਆਪਸ ਵਿੱਚ ਪਿਆਰ ਘਟਦਾ ਜਾ ਰਿਹਾ। ਇੱਕ ਦੋ ਹੀ ਧੂਣੀਆਂ ਬਲਦੀਆਂ ਸਨ ਪਿੰਡ ਵਿੱਚ, ਇੱਕ ਇੱਧਰ ਜ਼ਿਮੀਂਦਾਰਾਂ ਵਾਲੇ ਬੰਨੇ ਅਤੇ ਇੱਕ ਸਾਡੇ ਦੂਜੇ ਜਿਹੜੇ ਭਰਾ ਨੇ ਰਵਿਦਾਸੀ, ਉਹ ਉਹਨਾਂ ਉਹਨਾਂ ਦੇ, ਕਿਉਂਕਿ ਆਬਾਦੀ ਜ਼ਿਆਦਾ ਸੀ, ਉਹਨਾਂ ਦੇ ਦੋ ਤਿੰਨ ਧੂਣੀਆਂ ਬਲਦੀਆਂ ਸਨ। ਸਾਰੇ ਉਹਦੇ ਦੁਆਲੇ ਬਹਿੰਦੇ ਸਨ। ਚਿੜਵੇ, ਮੂੰਗਫਲੀ, ਗੱਚਕ, ਰਿਉੜੀਆਂ ਅਤੇ ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਜਿਹੜੀਆਂ ਸਨ, ਉਹ ਉੱਥੇ ਸਾਰੇ ਰਲ ਮਿਲ ਕੇ ਕੁਝ ਪਹਿਲਾਂ ਸਭ ਤੋਂ ਪਹਿਲਾਂ ਅੱਗ ਨੂੰ ਬਾਲ ਕੇ, ਲੱਕੜਾਂ ਸੁੱਟ ਕੇ, ਪਾਥੀਆਂ ਸੁੱਟ ਕੇ, ਹੋਰ ਜੋ ਵੀ ਬਾਲਣ ਸੁੱਟ ਕੇ ਉਹਨੂੰ ਧੂਣੀ ਨੂੰ ਬਾਲਿਆ ਜਾਂਦਾ ਸੀ, ਨਮਸਕਾਰ ਕੀਤਾ ਜਾਂਦਾ ਸੀ। ਫਿਰ ਉਹਦੇ ਵਿੱਚ ਉਹ ਚਿੜਵੇ ਰਿਉੜੀਆਂ ਸੁੱਟੇ ਜਾਂਦੇ ਸਨ। ਫਿਰ ਉਹ ਉੱਥੇ ਗੀਤ ਗਾਉ ਗਾਉਂਦੇ ਸਨ ਸਾਰੇ ਬੈਠ ਕੇ। ਅਤੇ ਫਿਰ ਜਿਹੜੇ ਸੀ ਉਹ ਆਪਸ ਵਿੱਚ ਹੀ ਵੰਡ ਕੇ ਛਕਦੇ ਸਨ। ਇਸ ਤਰ੍ਹਾਂ ਇਹ ਬਹੁਤ ਇੱਕ ਅਲੌਕਿਕ ਨਜ਼ਾਰਾ ਹੁੰਦਾ ਸੀ। ਅੱਛਾ, ਫਿਰ ਮੈਂ ਹੋਰ ਦੱਸਾਂ ਕਿ ਇੱਕ ਕਹਾਵਤ ਹੈ ਸਾਡੀ ਕਿ ਪੋਹ ਰਿੱਧੀ ਅਤੇ ਮਾਘ ਖਾਧੀ। ਇਹ ਬੜੀ ਬੜੀ ਡੂੰਘੀ ਗੱਲ ਹੈ, ਇਹਦਾ ਮਤਲਬ ਤੁਹਾਨੂੰ ਸਮਝਾਉਣਾ। ਪੋਹ ਦਾ ਮਹੀਨਾ ਖਤਮ ਹੁੰਦਾ ਅਤੇ ਮਾਘ ਦਾ ਚੜ੍ਹਦਾ ਹੈ। ਮਾਘ ਦੀ ਸੰਗਰਾਂਦ ਦੂਜੇ ਦਿਨ ਹੁੰਦੀ ਹੈ। ਇਹ ਪੋਹ ਦੀ ਰਾਤ ਨੂੰ, ਯਾਨੀ ਲੋਹੜੀ ਵਾਲੀ ਰਾਤ, ਰੋਹ ਵਾਲੀ ਖੀਰ, ਰੋਹ ਵਾਲੇ ਚੌਲ, ਗੰਨੇ ਦੀ ਰੋਹ, ਉਹ 'ਚ ਚੌਲ ਪਾ ਕੇ ਅਤੇ ਉਹ ਧਰ ਦਿੰਦੀਆਂ ਸਨ ਮਾਤਾਵਾਂ, ਬੀਬੀਆਂ। ਸਾਡੇ ਮਾਤਾ ਜੀ ਵੀ ਬਣਾਉਂਦੇ ਹੁੰਦੇ ਸਨ। ਇੱਕ ਤਾਂ ਇਹ ਚੀਜ਼ ਜ਼ਰੂਰ ਬਣਦੀ ਸੀ, ਇੱਕ ਖਿਚੜੀ ਬਣਦੀ ਸੀ, ਜਿਹਦੇ 'ਚ ਮੋਠਾਂ ਦੀ ਦਾਲ ਅਤੇ ਹੋਰ ਦਾਲਾਂ ਪਾ ਕੇ ਉਹ ਬੜੀ ਸਵਾਦ ਖਿਚੜੀ ਹੁੰਦੀ ਸੀ। ਇਹ ਫਿਰ ਦੋਵੇਂ ਚੀਜ਼ਾਂ ਜਿਹੜੀਆਂ ਸੀ ਪੋਹ ਰਿੱਧੀ, ਯਾਨੀ ਪੋਹ ਦੀ ਰਾਤ ਨੂੰ ਇਹ ਬਣਾ ਲਈਆਂ ਅਤੇ ਮਾਘ ਖਾਧੀ, ਯਾਨੀ ਦੂਸਰੇ ਦਿਨ ਜਿਹੜਾ ਮਾਘ ਦਾ ਮਹੀਨਾ ਚੜ੍ਹਦਾ ਸੀ ਸੰਗਰਾਂਦ ਵਾਲੇ ਦਿਨ, ਉਦੋਂ ਮੂੰਹ ਸੁੱਚਾ ਕਰਦੇ ਸਨ ਉਹਨਾਂ ਨੂੰ ਖਾ ਕੇ। ਸਭ ਤੋਂ ਪਹਿਲਾਂ ਉਹ ਰੋਹ ਵਾਲੇ ਚੌਲ ਖਾਂਦੇ ਸਨ, ਫਿਰ ਖਿਚੜੀ ਖਾਂਦੇ ਸਨ। ਇਹ ਇੱਕ ਬੜੀ ਪੁਰਾਤਨ ਇਹ ਗੱਲ ਹੈ। ਦੂਸਰਾ, ਇਹਦੇ ਨਾਲ ਇੱਕ ਵੀ ਗੱਲ ਇਹ ਵੀ ਜੁੜਦੀ ਹੈ ਕਿ ਦੂਸਰੇ ਦਿਨ ਜਿਹੜਾ ਮਾਘ ਦਾ ਜੋੜ ਮੇਲਾ ਹੁੰਦਾ ਜਾਂ ਸੰਗਰਾਂਦ ਹੁੰਦੀ ਹੈ, ਉਹਦੀ ਇੱਕ ਹੋਰ ਬੜੀ ਵੱਡੀ ਮਹੱਤਤਾ ਹੈ। ਉਹ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਰਾਗ ਬਸੰਤ ਹੈ, ਇਹ ਅਰਦਾਸਾਂ ਕਰਕੇ ਹਰਿਮੰਦਰ ਸਾਹਿਬ ਪੋਹ ਮਹੀਨੇ ਦੀ ਜਿਹੜੀ ਆਖਰੀ ਰਾਤ ਹੁੰਦੀ ਹੈ, ਲਾਸਟ ਚੌਕੀ ਜਿਹੜੀ ਹੁੰਦੀ ਸ਼ਬਦ ਚੌਕੀ ਸਮਾਪਤੀ ਦੀ, ਉੱਥੇ ਚੋਟੀ ਦੇ ਜਥੇ ਪਾਸੋਂ ਰਾਗ ਬਸੰਤ ਬਕਾਇਦਾ ਅਰਦਾਸ ਕਰਕੇ ਆਰੰਭ ਕਰਾਇਆ ਜਾਂਦਾ ਗਾਇਨ, ਜਿਹੜਾ ਕਿ ਲਗਾਤਾਰ ਫਿਰ ਹੋਲੇ ਮਹੱਲੇ ਤੱਕ ਚੱਲਦਾ। ਹਰ ਰਾਗੀ ਜਿਹੜਾ ਕੀਰਤਨ ਕਰਦਾ ਜਿੱਥੇ ਵੀ, ਉਹ ਰਾਗ ਬਸੰਤ ਗਾਉਣਾ, ਬਸੰਤ ਕੀ ਵਾਰ ਗਾਉਣੀ, ਪੌੜੀ ਗਾਉਣੀ ਲਾਜ਼ਮੀ ਹੈ। ਉਸ ਤੋਂ ਬਾਅਦ ਫਿਰ ਉਹ ਕੀਰਤਨ ਹੋਰ ਕਰੇ ਸ਼ਬਦਾਂ ਦਾ। ਅਤੇ ਇਹਦੀ ਸ ਸਮਾਪਤੀ ਜਿਹੜੀ ਹੈ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਹੁੰਦੀ ਹੈ ਹੋਲੇ ਮਹੱਲੇ 'ਤੇ। ਇਸੇ ਤਰ੍ਹਾਂ ਅਰਦਾਸ ਕਰਕੇ ਫਿਰ ਰਾਗ ਬਸੰਤ ਦੀ ਸਮਾਪਤੀ ਦੀ ਅਰਦਾਸ ਦੇ ਨਾਲ ਇਸ ਰਾਗ ਦਾ ਗਾਇਨ ਦਾ ਪ੍ਰਚਲਨ ਸਮਾਪਤ ਹੁੰਦਾ ਹੈ। ਇਹ ਸੀਜ਼ਨਲ ਰਾਗ ਹੈ, ਇੰਨੇ ਇੰਨੇ ਮਹੀਨੇ ਇਹ ਗਾਉਣਾ ਹੀ ਹੈ, ਜਿਹੜੀ ਪੋਹ ਤੋਂ ਲੈ ਕੇ, ਪੋਹ ਦੀ ਰਾਤ ਤੋਂ ਲੈ ਕੇ ਅਤੇ ਹੋਲੇ ਮਹੱਲੇ ਤੱਕ। ਅੱਛਾ, ਇਹ ਹੈ ਸਾਰਾ। ਗੀਤ ਕਿਹੜੇ ਕਿਹੜੇ ਗਾਉਂਦੇ ਸਨ, ਮੈਨੂੰ ਹੁਣ ਵੀ ਯਾਦ ਹੈ ਦੁੱਲੇ ਦੀ ਉਸਤਤ ਵਿੱਚ ਕਿ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ। ਇੱਕ ਨੇ ਕਹਿਣਾ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਹੋ ਦੁੱਲਾ ਭੱਠੀ ਵਾਲਾ, ਹੋ ਦੁੱਲੇ ਧੀ ਵਿਆਹੀ, ਹੋ ਸੇਰ ਸ਼ੱਕਰ ਪਾਈ, ਹੋ ਕੁੜੀ ਦੇ ਬੋਝੇ ਪਾਈ, ਹੋ ਕੁੜੀ ਦਾ ਬੋਝਾ ਪਾਟਾ, ਚਾਚਾ ਲਾਲ ਪਟਾਕਾ, ਚਾਚੇ ਚੂਰੀ ਕੁੱਟੀ, ਜ਼ਿਮੀਂਦਾਰਾਂ ਲੁੱਟੀ, ਜ਼ਿਮੀਂਦਾਰ ਸਦਾਏ, ਗਿਣ ਗਿਣ ਪੌਲੇ ਲਾਏ, ਇੱਕ ਪੱਲਾ ਰੁੱਸ ਗਿਆ, ਜ਼ਿਮੀਂਦਾਰ ਵਹੁਟੀ ਲੈ ਕੇ ਰੁੱਸ ਗਿਆ। ਇਹ ਇਸ ਤਰ੍ਹਾਂ ਦਾ ਇਹ ਇਹ ਸੀਗਾ। ਅਤੇ ਇਸ ਤਰ੍ਹਾਂ ਜਿਹੜੀਆਂ ਦਾਣਾ ਜੀ ਦਾਣਾ, ਜਗ ਤਮਾਸ਼ੇ ਜਾਣਾ, ਜਗ ਤਮਾਸ਼ੇ ਕੌਡੀ ਲੱਭੀ, ਕੌਡੀ ਦਾ ਮੈਂ ਖੂਹ ਲਵਾਇਆ, ਖੂਹ ਨੇ ਮੈਨੂੰ ਪਾਣੀ ਦਿੱਤਾ, ਪਾਣੀ ਮੈਂ ਪਿੱਪਲ ਨੂੰ ਦਿੱਤਾ, ਪਿੱਪਲ ਨੇ ਮੈਨੂੰ ਸੋਟੀ ਦਿੱਤੀ, ਸੋਟੀ ਮੈਂ ਧੋਬੀ ਨੂੰ ਦਿੱਤੀ, ਧੋਬੀ ਨੇ ਮੈਨੂੰ ਧੋਤੀ ਦਿੱਤੀ। ਇਸ ਤਰ੍ਹਾਂ ਇਹ ਲੰਮਾ ਗੀਤ ਸੀ, ਇਹ ਗਾਉਂਦੇ ਸਨ। ਅਤੇ ਕੁੜੀਆਂ ਕਿਹੜੇ ਗੀਤ ਗਾਉਂਦੀਆਂ ਸਨ? ਕੁੜੀਆਂ ਇੱਕ ਤਾਂ ਸਾਡੇ ਜਿਸ ਘਰ ਚੋਂ ਜ਼ਰਾ ਦੇਰ ਹੁੰਦੀ ਸੀ ਨਾ, ਕਹਿੰਦੀਆਂ ਸੀ ਤੇਰੇ ਪੈਰਾਂ ਸਾਡੇ ਪੈਰਾਂ ਹੇਠ ਸਲਾਈਆਂ ਵੀ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਡੇ ਪੈਠਾਂ ਪੈਰਾਂ ਹੇਠਾਂ ਰੋੜ ਸਾਨੂੰ ਛੇਤੀ ਛੇਤੀ ਤੋਰ। ਅਤੇ ਜਿਹਨੇ ਜ਼ਿਆਦਾ ਦੇ ਦੇਣਾ ਗੱਫਾ, ਉਹਨੂੰ ਕਹਿਣਾ ਇਹ ਘਰ ਉੱਪਰ ਉੱਤੇ ਬੱਦਲ ਗੱਜਿਆ, ਇਹ ਘਰ ਰੱਜਿਆ। ਇਸ ਤਰ੍ਹਾਂ ਦੀਆਂ ਅਸੀਸਾਂ ਦੇਣੀਆਂ। ਮੈਂ ਸਮਝਦਾ ਇਹਨਾਂ ਅਸੀਸਾਂ ਵਿੱਚ ਬੜੀ ਬਰਕਤ ਸੀ, ਕਿਉਂਕਿ ਉਹ ਦਿਲਾਂ ਚੋਂ ਨਿਕਲਦੀਆਂ ਸਨ, ਉਹ ਆਪਸੀ ਸਾਂਝ ਦੀਆਂ ਪ੍ਰਤੀਕ ਸਨ, ਉਹ ਆਪਸੀ ਰਵਾਦਾਰੀਆਂ ਦੇ ਪ੍ਰਤੀਕ ਸਨ। ਕਿ ਕੁੜੀਆਂ ਦੇ ਗੀਤ ਹੋਰ ਹੁੰਦੇ ਸਨ, ਬਹੁਤ ਮਿੱਠਾ ਸੰਗੀਤ ਸੀ ਬਿਨਾਂ ਸਾਜ਼ਾਂ ਤੋਂ। ਇੱਕ ਇਸ ਸਮੇਂ ਦੇ ਬਦਲਾਅ ਦੇ ਨਾਲ ਇੱਕ ਚੇਂਜ ਆਈ ਹੈ, ਮੈਂ ਸਮਝਦਾ ਇਹਨੂੰ welcome ਕਰਨਾ ਚਾਹੀਦਾ। ਪਹਿਲਾਂ ਪਹਿਲ ਜਿਨ੍ਹਾਂ ਦੇ ਘਰ ਮੁੰਡੇ ਹੁੰਦੇ ਸਨ, ਉਹਨਾਂ ਦੇ ਘਰਾਂ ਵਿੱਚ ਖਾਸ ਉਤਸਵ ਮਨਾਇਆ ਜਾਂਦਾ ਸੀ। ਉੱਥੇ ਬੈਂਡ ਵਾਜੇ, ਭੰਗੜੇ ਅਤੇ ਯਾਨੀ ਬੱਕਰੇ ਬੁਲਾਏ ਜਾਂਦੇ ਸਨ, ਮੁੰਡਾ ਮੁੰਡਾ ਜੰਮਿਆ। ਪਰ ਹੁਣ ਪਿਛਲੇ ਕੁਝ ਸਮੇਂ ਤੋਂ ਜਿਵੇਂ ਸਮਾਜ ਦਾ ਨਜ਼ਰੀਆ ਬਦਲਿਆ ਕਿ ਮੁੰਡਾ ਤਾਂ ਕੁੜੀ, ਉਹਦੇ 'ਚ ਕੋਈ ਫਰਕ ਨਹੀਂ। ਹੁਣ ਧੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਆ। ਇੱਕ ਇਸੇ ਤਰ੍ਹਾਂ ਕ੍ਰਿਸ਼ਨ ਕੁਮਾਰ ਬਾਵਾ ਨੇ, ਜਿਨ੍ਹਾਂ ਨੇ ਇੱਕ ਤਨਜ਼ੀਮ ਬਣਾਈ ਹੋਈ ਆ ਲੁਧਿਆਣੇ, ਹਰ ਸਾਲ ਕੁੜੀਆਂ ਦੀ ਲੋਹੜੀ ਮਨਾਉਂਦੇ ਨੇ। ਉੱਥੇ ਕਈ ਵਿਅਕਤੀਆਂ ਨੂੰ ਸਨਮਾਨਿਤ ਕਰਦੇ ਆ ਜਿਹੜੇ ਇਸਤਰੀਆਂ ਦੇ ਕਲਿਆਣ ਲਈ ਕੰਮ ਕਰਦੇ ਆ। ਅੱਜ ਕੱਲ੍ਹ ਮੁੰਡੇ ਅਤੇ ਕੁੜੀ ਵਿੱਚ ਕੋਈ ਫਰਕ ਨਹੀਂ। ਇਹ ਬਹੁਤ ਚੰਗਾ ਇੱਕ ਰੁਝਾਨ ਹੈ ਜਿਹੜਾ ਕਿ ਕੁੜੀਆਂ ਨੂੰ ਵੀ ਬਰਾਬਰ ਦਾ ਦਰਜਾ ਦੇ ਕੇ, ਜੇ ਕਿਸੇ ਦੇ ਘਰ ਕੁੜੀ ਵੀ ਹੁੰਦੀ ਹੈ ਤਾਂ ਉਹ ਵੀ ਘਰ ਲੋਹੜੀ ਮਨਾਉਂਦਾ ਉਸੇ ਤਰੀਕੇ ਨਾਲ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਪੁੱਤਰ ਹੋਣ 'ਤੇ ਜਾਂ ਪੋਤਰਾ ਹੋਣ 'ਤੇ ਕਿਸੇ ਦੇ ਘਰ ਉਹਦੇ ਬਾਬੇ ਜਾਂ ਉਹਦਾ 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 ਪਿਤਾ, ਮਾਤਾ ਪਿਤਾ ਉਹ ਲੋਹੜੀ ਮਨਾਉਂਦੇ ਸਨ, ਰਿਸ਼ਤੇਦਾਰ ਮਨਾਉਂਦੇ ਸਨ। ਹੁਣ ਮੁੰਡੇ ਅਤੇ ਕੁੜੀ ਵਿੱਚ ਕੋਈ ਫਰਕ ਨਹੀਂ। ਤੋ ਇਹ ਤਿਉਹਾਰ ਜਿਹੜਾ ਉਹ ਸਾਨੂੰ ਆਪਸੀ ਸਾਂਝ ਦਾ, ਆਪਸੀ ਰਵਾਦਾਰੀ ਦਾ, ਆਪਸੀ ਪਿਆਰ ਦਾ ਸੁਨੇਹਾ ਦਿੰਦਾ ਹੈ। ਪੁਰਾਤਨ ਸਮੇਂ ਤੋਂ ਇਹ ਤਿਉਹਾਰ ਬੜੇ ਜ਼ੌਕ ਸ਼ੌਕ ਨਾਲ ਮਨਾਇਆ ਜਾਂਦਾ ਔਰ ਇਹਦੇ ਤੋਂ ਫਿਰ ਜਿਹੜਾ ਹੌਲੀ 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 ਠੰਡ ਜਿਹੜੀ ਹੈ ਉਹ ਸਹਿਜੇ ਸਹਿਜੇ ਘਟਣੀ ਸ਼ੁਰੂ ਹੋ ਜਾਂਦੀ ਹੈ। ਤੋ ਆਓ ਅਜ਼ਮ ਕਰੀਏ ਕਿ ਇਸ ਤਿਉਹਾਰ ਨੂੰ ਪੁਰਾਣੀਆਂ ਰਵਾਇਤਾਂ ਦੇ ਮੁਤਾਬਕ ਹੀ ਅਸੀਂ ਮਨਾਈਏ ਅਤੇ ਰਲ ਮਿਲ ਕੇ ਸਾਰੇ ਇੱਕ ਦੂਜੇ ਦੀ ਚੜ੍ਹਦੀ ਕਲਾ ਦੀ ਕਾਮਨਾ ਕਰੀਏ, ਇੱਕ ਦੂਜੇ ਦਾ ਭਲਾ ਮੰਗੀਏ। ਸਭ ਕੀ ਉੱਨਤੀ ਮੈਂ ਆਪਣੀ ਉੱਨਤੀ। ਲੋਹੜੀ ਦੇ ਇਸ ਮੁਬਾਰਕ ਮੌਕੇ 'ਤੇ ਮੈਂ ਦਾ ਪੰਜਾਬ ਟਾਕਸ ਦੇ ਸਾਰੇ ਦਰਸ਼ਕ ਸਾਹਿਬਾਨ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਅਤੇ ਵਧਾਈ ਦਿੰਦਾ ਹੋਇਆ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।